ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਸੁਖਬੀਰ ਸਿੰਘ ਬਾਦਲ ਦੇ ਦਰਅਸਲ ਇਹ ਟਵੀਟ ਕੀਤਾ ਗਿਆ। ਸੁਖਬੀਰ ਸਿੰਘ ਬਾਦਲ ਨੇ ਟਵੀਟ ਕਰਦੇ ਹੋਏ ਲਿਖਿਆ ਕਿ ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਬੀਤੇ ਕੁਝ ਦਿਨਾਂ ਤੋਂ ਕੁਝ ਸ਼ਰਾਰਤੀ ਅਨਸਰਾਂ ਦੇ ਵੱਲੋਂ ਸੋਸ਼ਲ ਮੀਡੀਆ ਦੀ ਦੁਰਵਰਤੋਂ ਕਰਦਿਆਂ ਜਾਲੀ ਅਕਾਊਂਟ ਬਣਾ ਕੇ ਸ੍ਰੀ ਅਕਾਲ ਤਖਤ ਸਾਹਿਬ ਅਤੇ ਸਿੰਘ ਸਾਹਿਬਾਨਾਂ ਦੇ ਖਿਲਾਫ ਘਟੀਆ ਪ੍ਰੋਪੇਗੈਂਡਾ ਚਲਾਇਆ ਜਾ ਰਿਹਾ ਹੈ, ਜੋ ਕਿ ਨਿੰਦਣਯੋਗ ਹੈ। ਇਸ ਨੂੰ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਸ਼੍ਰੋਮਣੀ akali dal ਦਾ ਹਰ ਆਗੂ ਅਤੇ ਵਰਕਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ। ਇਸ ਕਰਕੇ ਇਸ ਕੂੜ ਪ੍ਰਚਾਰ ਨੂੰ ਵੇਖ ਕੇ ਹਰ ਕੋਈ ਪਰੇਸ਼ਾਨ ਹੈ। ਅੱਜ ਸਾਨੂੰ ਪੰਥ ਦੋਖੀ ਤਾਕਤਾਂ ਤੋਂ ਪੂਰਨ ਤੌਰ ਤੇ ਸੁਚੇਤ ਹੋਣ ਦੀ ਲੋੜ ਹੈ। ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਅੱਗੇ ਸੀਸ ਝੁਕਾਉਂਦੇ ਹੋਏ ਮੈਂ ਆਪਣੇ ਵੱਲੋਂ ਇਸ ਸਾਰੇ ਪ੍ਰੋਪੇਗੈਂਡੇ ਦੀ ਸਖਤ ਨਿਖੇਧੀ ਕਰਦਾ ਹਾਂ। ਤਾਂ ਸਿੱਧੇ ਤੌਰ ਤੇ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਟਵੀਟ ਕੀਤਾ ਗਿਆ। ਇਸ ਤੋਂ ਪਹਿਲਾਂ akali dal ਦੇ ਕਾਰਜਕਾਰੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਵੀ ਟਵੀਟ ਕੀਤਾ ਗਿਆ। ਦਰਅਸਲ ਇੱਥੇ ਵੀ ਜ਼ਿਕਰਯੋਗ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਤੇ 2 ਤਰੀਕ ਨੂੰ ਜਿਹੜੀ ਕਿ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਹੋਣ ਜਾ ਰਹੀ ਹੈ। ਇਸ ਤੋਂ ਪਹਿਲਾਂ ਸੋਸ਼ਲ ਮੀਡੀਆ ਤੇ ਅਲੱਗ-ਅਲੱਗ ਤਰੀਕੇ ਦੀਆਂ ਜਿਹੜੀਆਂ ਕਿ ਪੋਸਟਾਂ ਸਾਹਮਣੇ ਆ ਰਹੀਆਂ ਤੇ ਇਸ ਦੇ ਵਿਚਾਲੇ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਟਵੀਟ ਕੀਤਾ ਗਿਆ। ਉਹਨਾਂ ਦਾ ਕਹਿਣਾ ਕਿ ਸਿੰਘ ਸਾਹਿਬਾਨਾਂ ਦੇ ਖਿਲਾਫ ਘਟੀਆ ਪ੍ਰੋਪੇਗੈਂਡਾ ਚਲਾਇਆ ਜਾ ਰਿਹਾ, ਇਸ ਨੂੰ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਵਿਜੇਪਾਲ ਸਿੰਘ ਬਰਾੜ ਜੁੜੇ ਹੋਏ ਨੇ। ਵਿਜੇ, ਇਸ ਤੋਂ ਪਹਿਲਾਂ akali dal ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੁੰਦੜ ਦਾ ਬਿਆਨ ਆਉਂਦਾ ਹੈ, ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਟਵੀਟ ਕੀਤਾ ਗਿਆ। ਸਿੱਧੇ ਤੌਰ ਤੇ ਕਿਹਾ ਗਿਆ ਕਿ ਸਿੰਘ ਸਾਹਿਬਾਨਾਂ ਦੇ ਖਿਲਾਫ ਘਟੀਆ ਪ੍ਰੋਪੇਗੈਂਡਾ ਚਲਾਇਆ ਜਾ ਰਿਹਾ ਹੈ।
ਦੇਖੋ ਪਰਵਿੰਦਰ, ਇਹ ਵੈਸੇ ਤੇ ਕਵਾਇਦ ਪਿਛਲੇ ਕਈ ਦਿਨਾਂ ਤੋਂ ਚੱਲ ਰਹੀ ਹੈ, ਕਿਉਂਕਿ ਹੁਣ ਇੱਕ ਤਰੀਕ ਰੱਖੀ ਹੋਈ ਹੈ 2 ਦਸੰਬਰ ਦੀ ਔਰ ਉਸ ਦਿਨ ਜਥੇਦਾਰ ਸਾਹਿਬਾਨਾਂ ਵੱਲੋਂ ਫੈਸਲਾ ਸੁਣਾਇਆ ਜਾ ਸਕਦਾ ਹੈ, ਕਿਉਂਕਿ ਸਾਰਿਆਂ ਨੂੰ ਤਲਬ ਕੀਤਾ ਹੋਇਆ ਹੈ ਔਰ ਤਲਬ ਉਦੋਂ ਹੀ ਕੀਤਾ ਜਾਂਦਾ ਜਦੋਂ ਉਹਨਾਂ ਨੇ ਫੈਸਲਾ ਸੁਣਾਉਣਾ ਹੋਵੇ।
ਜੀ
ਸੋ ਉਸ ਨੂੰ ਲੈ ਕੇ ਹੁਣ ਇੱਕ ਤੇ ਪਿਛਲੇ ਦਿਨੀ ਜਿਹੜਾ ਇੱਕ ਗਾਣਾ ਰਿਲੀਜ਼ ਹੋਇਆ, ਜਿਸ ਦੇ ਵਿੱਚ ਸਾਫ਼ ਤੌਰ ਤੇ ਕਿਹਾ ਗਿਆ ਕਿ ਸੁਖਬੀਰ ਬਾਦਲ ਦੇ ਖਿਲਾਫ ਸਾਜ਼ਿਸ਼ ਹੋਈ ਹੈ ਔਰ ਇੱਕ ਸਾਜ਼ਿਸ਼ ਦੇ ਤਹਿਤ ਉਹਨਾਂ ਨੂੰ ਫਸਾਇਆ ਜਾ ਰਿਹਾ ਹੈ, ਤਾਂ ਉਹ ਗਾਣਾ ਬਹੁਤ ਪ੍ਰਮੋਟ ਹੋਇਆ ਜਾਂ ਉਹ ਗਾਣਾ ਕਹੀਏ ਕਿ ਉਹ ਸ਼ੇਅਰ ਵੀ ਬਹੁਤ ਕੀਤਾ ਗਿਆ। ਜ਼ਾਹਿਰ ਜਿਹੀ ਗੱਲ ਹੈ, ਜਿਹੜੇ ਸੁਖਬੀਰ ਬਾਦਲ ਦੇ ਸਮਰਥਕ ਨੇ ਉਹ ਇਸ ਚੀਜ਼ ਨੂੰ ਸ਼ੇਅਰ ਕਰਨਗੇ ਹੀ। ਔਰ ਕੋਈ ਪਾਰਟਿਕੂਲਰ ਪੋਸਟ ਦਾ ਤਾਂ ਆਪਾਂ ਨਹੀਂ ਕਹਿ ਸਕਦੇ, ਪਰ ਹੋ ਸਕਦਾ ਹੈ ਕਿਸੇ ਨੇ ਕੋਈ ਟਿੱਪਣੀਆਂ ਕੀਤੀਆਂ ਹੋਣ ਸੋਸ਼ਲ ਮੀਡੀਆ ਤੇ, ਜਿਸ ਦੇ ਚੱਲਦੇ ਪਹਿਲਾਂ ਬਲਵਿੰਦਰ ਸਿੰਘ ਭੂੰਦੜ ਹੋਰਾਂ ਨੇ ਅਪੀਲ ਕੀਤੀ ਹੈ ਔਰ ਫਿਰ ਸੁਖਬੀਰ ਸਿੰਘ ਬਾਦਲ ਨੇ ਖੁਦ ਇਹ ਸੋਸ਼ਲ ਮੀਡੀਆ ਦੇ ਜ਼ਰੀਏ ਅਪੀਲ ਕੀਤੀ ਹੈ ਕਿ ਜਥੇਦਾਰ ਸਾਹਿਬਾਨਾਂ ਦੇ ਖਿਲਾਫ ਕਿਸੇ ਤਰੀਕੇ ਨਾਲ ਕੁਝ ਵੀ ਨਾ ਲਿਖਿਆ ਜਾਵੇ, ਨਾ ਬੋਲਿਆ ਜਾਵੇ, ਕਿਉਂਕਿ ਦੇਖੋ ਇਸ ਵੇਲੇ ਫੈਸਲਾ ਆਉਣਾ ਹੈ ਔਰ akali dal ਵੱਲੋਂ ਹੀ ਵਾਰ-ਵਾਰ ਇਹ ਗੁਹਾਰ ਲਾਈ ਜਾਂਦੀ ਰਹੀ ਹੈ ਕਿ ਸੁਖਬੀਰ ਸਿੰਘ ਬਾਦਲ ਦੇ ਮਸਲੇ ਤੇ ਫੈਸਲਾ ਛੇਤੀ ਸੁਣਾਇਆ ਜਾਵੇ। ਸੋ ਕਿਤੇ ਨਾ ਕਿਤੇ ਆਪਾਂ ਕਹੀਏ ਕਿ ਇਹ ਜਿਹੜੀ ਅਪੀਲ ਕੀਤੀ ਗਈ ਹੈ ਪਰਮਿੰਦਰ, ਦੂਜੇ ਸ਼ਬਦਾਂ ਦੇ ਵਿੱਚ ਆਪਾਂ ਕਹੀਏ ਕਿ akali dal ਦੇ ਆਗੂਆਂ ਨੂੰ ਇਹ ਡਰ ਵੀ ਹੈ ਕਿ ਕਿਤੇ ਜਥੇਦਾਰ ਕਿਸੇ ਗੱਲ ਤੋਂ ਨਾਰਾਜ਼ ਹੋ ਜਾਣ, ਅਨੋਇਡ ਹੋ ਜਾਣ, ਤਾਂ ਫਿਰ ਕਿਤੇ ਉਹਨਾਂ ਦਾ ਹੀ ਕੋਈ ਕਿਸੇ ਤਰੀਕੇ ਦਾ ਕੋਈ ਨੁਕਸਾਨ ਨਾ ਹੋ ਜਾਵੇ ਜਾਂ ਇਸ ਤਰੀਕੇ ਨਾਲ ਕੋਈ ਫੈਸਲਾ ਜਿਹੜਾ ਹੈ ਉਹ ਕਿਸੇ ਹੋਰ ਪਾਸੇ ਹੋਰ ਦਿਸ਼ਾ 'ਚ ਨਾ ਚਲਾ ਜਾਵੇ।
ਜੀ
ਇਸ ਕਰਕੇ ਅਕਾਲੀ ਆਗੂਆਂ ਨੂੰ ਇਹ ਡਰ ਤੇ ਹੈ ਹੀ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਔਰ ਇਸੇ ਕਰਕੇ ਇਹ ਵੀ ਅਪੀਲ ਇਸੇ ਲਈ ਵੀ ਕੀਤੀ ਜਾ ਰਹੀ ਹੈ ਕਿ ਕਿਉਂਕਿ ਕੋਈ ਜ਼ਿਆਦਾ ਕੋਈ ਨਾ ਬੋਲੇ, ਜੇ ਜ਼ਿਆਦਾ ਬੋਲਣਗੇ ਤਾਂ ਕਈ ਵਾਰ ਫਿਰ, ਕਿਉਂਕਿ ਪਹਿਲਾਂ giani harpreet singh, ਤੁਹਾਨੂੰ ਯਾਦ ਹੋਣਾ ਕਿ ਇੱਕ ਦਿਨ ਜਦੋਂ ਆਏ ਸੀ ਸਾਹਮਣੇ ਤਾਂ ਉਹਨਾਂ ਨੇ ਇੱਕ ਇੱਕ ਰੋਂਦੇ ਹੋਏ ਇੱਕ ਵੀਡੀਓ ਪਾਈ ਸੀ ਔਰ ਉਸ ਦੇ ਵਿੱਚ ਕਿਹਾ ਸੀ ਕਿ ਮੇਰੇ ਪਰਿਵਾਰ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ, ਗਲਤ ਬੋਲਿਆ ਜਾ ਰਿਹਾ, ਗਾਲਾਂ ਕੱਢੀਆਂ ਜਾ ਰਹੀਆਂ। ਤਾਂ ਉਸ ਚੀਜ਼ ਦਾ ਕਾਫੀ ਰਿਐਕਸ਼ਨ ਹੋਇਆ ਸੀ ਵੱਡੇ ਪੱਧਰ ਤੇ।
ਹੂੰ
ਸੋ ਹੁਣ akali dal ਕਿਸੇ ਵੀ ਹਾਲਤ ਦੇ ਵਿੱਚ ਇਹ ਨਹੀਂ ਚਾਹੁੰਦਾ ਕਿ ਚਾਹੇ ਉਹ ਪ੍ਰੋਪੇਗੰਡਾ ਕੋਈ ਵੀ ਕਿਸੇ ਸਾਜ਼ਿਸ਼ ਤਹਿਤ ਕਰੇ ਜਾਂ ਕੋਈ ਫੇਕ ਅਕਾਊਂਟ ਬਣਾ ਕੇ ਕਰੇ, ਪਰ ਉਹਦਾ ਨੁਕਸਾਨ ਕਿਸੇ ਤਰੀਕੇ akali dal ਨੂੰ ਜਾਂ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਸਿਆਸੀ ਤੌਰ ਤੇ ਨਾ ਹੋ ਜਾਏ, ਸਿੱਧਾ ਕੋਈ ਉਸ ਫੈਸਲੇ ਦੇ ਵਿੱਚ ਐਸੀ ਚੀਜ਼ ਨਾ ਹੋਵੇ ਕਿ ਉਹਨਾਂ ਦਾ ਸਿਆਸੀ ਨੁਕਸਾਨ ਹੋ ਜਾਏ।
ਜੀ
ਸੋ ਇਹ ਵਜ੍ਹਾ ਆਪਾਂ ਕਹਿ ਸਕਦੇ ਹਾਂ ਹੋ ਸਕਦੀ ਹੈ ਕਿ ਜਿਹੜਾ ਉਹਨਾਂ ਨੇ ਕਿਹਾ ਹੈ ਕਿ ਕੋਈ ਵੀ ਇਸ ਤੇ ਬਿਆਨਬਾਜ਼ੀ ਨਾ ਕਰੇ, ਕਿਉਂਕਿ ਸੁਖਬੀਰ ਬਾਦਲ ਦੇ ਤਾਂ ਕੋਈ ਉਹਨਾਂ ਦਾ ਤਾਂ ਬਿਆਨ ਸਿਰਫ ਜੇ ਅੱਜ ਆਏ ਵੀ ਨੇ, ਜਦੋਂ ਤੋਂ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ, ਤਾਂ ਉਹਨਾਂ ਨੇ ਤਾਂ ਇਹ ਅਪੀਲ ਹੀ ਆਈ ਹੈ ਕਿ ਮੇਰੇ ਤੇ ਫੈਸਲਾ ਛੇਤੀ ਕੀਤਾ ਜਾਵੇ।
ਜੀ ਹੂੰ ਜੀ।
ਸੋ ਉਹਨਾਂ ਨੇ ਤਾਂ ਕੋਈ ਬਹੁਤੀ ਬਿਆਨਬਾਜ਼ੀ ਕੀਤੀ ਨਹੀਂ, ਪਰ ਹਾਂ ਕੁਝ ਲੀਡਰਾਂ ਨੇ ਬਿਆਨਬਾਜ਼ੀ ਕੀਤੀ ਹੈ, ਜਿਹਦੇ ਚ ਵਿਰਸਾ ਸਿੰਘ ਵਲਟੋਹਾ ਦਾ ਨਾਮ ਸਭ ਤੋਂ ਪ੍ਰਮੁੱਖ ਹੈ।
ਨਹੀਂ ਵਿਜੇ, ਇੱਥੇ ਸਵਾਲ ਇਹ ਵੀ ਬਣਦਾ ਹੈ ਕਿ ਜੇ ਸੁਖਬੀਰ ਸਿੰਘ ਬਾਦਲ, ਜਿਵੇਂ ਬਲਵਿੰਦਰ ਸਿੰਘ ਭੁੰਦੜ ਦੇ ਵੱਲੋਂ ਵੀ ਜ਼ਿਕਰ ਕੀਤਾ ਗਿਆ ਕਿ ਸਿੰਘ ਸਾਹਿਬਾਨਾਂ ਦੇ ਖਿਲਾਫ ਗਲਤ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ, ਪ੍ਰੋਪੇਗੈਂਡਾ ਚਲਾਇਆ ਜਾ ਰਿਹਾ, ਤਾਂ ਫਿਰ ਇਹ ਵੀ ਸਵਾਲ ਹੈ ਕਿ ਫਿਰ ਜੇ ਸਿੰਘ ਸਾਹਿਬਾਨਾਂ ਦੇ ਖਿਲਾਫ ਇਸ ਤਰੀਕੇ ਦਾ ਪ੍ਰੋਪੇਗੈਂਡਾ ਚਲਾਇਆ ਜਾ ਰਿਹਾ ਤਾਂ ਫਿਰ ਕਿਸੇ ਦੇ ਲਈ ਉਹ ਢਾਲ ਬਣਨ ਦੇ ਵੀ ਉਹਨਾਂ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਸੇ ਦੇ ਸਮਰਥਨ ਦੇ ਵਿੱਚ ਵੀ ਉਹਨਾਂ ਦੇ ਵੱਲੋਂ ਜ਼ਿਕਰ ਕੀਤਾ ਜਾ ਰਿਹਾ।
ਦੇਖੋ ਪਰਮਿੰਦਰ, ਇਹ ਚੀਜ਼ਾਂ ਜਦੋਂ ਵੀ ਹੁੰਦੀਆਂ ਨੇ, ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਕਿਸੇ ਤਰ੍ਹਾਂ ਦੀ ਕੋਈ ਲਗਾਮ ਤੇ ਹੈ ਨਹੀਂ, ਕੋਈ ਕੁਝ ਵੀ ਲਿਖੀ ਜਾਂਦਾ ਹੈ।
ਹੂੰ
ਆਪਾਂ ਬੜੇ ਸਾਰੇ ਪ੍ਰੋਫਾਈਲ ਐਸੇ ਦੇਖਦੇ ਹਾਂ ਜਿੱਥੇ ਫੋਟੋ ਜਿਹੜੀ ਹੁੰਦੀ ਆ ਉਹ ਗੁਰਸਿੱਖ ਦੀ ਹੁੰਦੀ ਹੈ, ਸਾਬਤ ਸੂਰਤ ਸਿੱਖ ਦੀ, ਦਾੜ੍ਹੀ ਵਾਲਿਆਂ ਦੀ ਹੁੰਦੀ ਹੈ, ਤੇ ਥੱਲੇ ਲੋਕ ਗੰਦੀਆਂ ਗਾਲਾਂ ਲਿਖੀ ਜਾਂਦੇ ਆ ਜਾਂ ਕੱਢੀ ਜਾਂਦੇ। ਇਹ ਆਮ ਵਰਤਾਰਾ ਹੈ, ਇਹ ਨਹੀਂ ਹੈ ਕਿ ਆਪਾਂ ਪਾਰਟਿਕੂਲਰ ਇਸ ਚੀਜ਼ ਦਾ ਜ਼ਿਕਰ ਕਰਦੇ ਹਾਂ।
ਹੂੰ
ਇਹ ਕੋਈ ਕੁਝ ਵੀ ਤੁਹਾਡੇ ਮੇਰੇ ਨਾਲ ਵੀ, ਕਿਸੇ ਵਿਅਕਤੀ ਨਾਲ ਵੀ ਹੋ ਜਾਂਦਾ ਕਿ ਜੇ ਕਿਸੇ ਨੇ ਕੋਈ ਆਪਣੇ ਵਿਚਾਰ ਰੱਖੇ ਨੇ ਸੋਸ਼ਲ ਮੀਡੀਆ ਤੇ, ਤਾਂ ਉਸ ਨੂੰ ਥੱਲੇ ਗਾਲਾਂ ਕੱਢਣ ਵਾਲੇ ਵੀ ਓਨੇ ਹੀ ਨੇ।
ਹੂੰ
ਖਾਸ ਕਰਕੇ ਅਸਲ ਦੇ ਵਿੱਚ ਇਹ ਸਾਰਾ ਤਾਣਾ ਬਾਣਾ ਜਦੋਂ ਦਾ ਵਿਗੜਿਆ, ਜਦੋਂ ਸਿਆਸੀ ਪਾਰਟੀਆਂ ਨੇ ਆਪਣੇ ਜਿਹੜੇ IT wing ਬਣਾ ਲਏ ਔਰ ਇੱਕ ਦੂਜੇ ਤੇ ਅਟੈਕ ਕਰਨ ਲਈ ਫੇਕ ਅਕਾਊਂਟ ਜਿਹੜੇ ਉਹ ਇਹਨਾਂ ਵੱਲੋਂ ਹੀ ਕ੍ਰੀਏਟ ਕੀਤੇ ਜਾਂਦੇ ਆ, ਸਿਆਸੀ ਪਾਰਟੀਆਂ ਦੇ ਜਿਹੜੇ IT wing ਨੇ ਬਹੁਤ ਜ਼ਿਆਦਾ।
ਜੀ
ਪਰ ਹੌਲੀ ਹੌਲੀ ਇਸ ਚੀਜ਼ ਦਾ ਇੱਕ ਚੱਲਣ ਚੱਲ ਪਿਆ ਤਾਂ ਹਰ ਕਿਸੇ ਨੂੰ ਪਤਾ ਲੱਗ ਗਿਆ, ਤਾਂ ਲੋਕਾਂ ਨੇ ਖੁਦ ਵੀ ਬਣਾਉਣੇ ਸ਼ੁਰੂ ਕਰਤੇ। ਹੌਲੀ ਹੌਲੀ ਇਹ ਚੀਜ਼ਾਂ ਜ਼ਿਆਦਾ ਜਿਹੜੀਆਂ ਨੇ ਸੋਸ਼ਲ ਮੀਡੀਆ ਤੇ ਚੱਲਣ ਲੱਗ ਪਈਆਂ। ਇਸੇ ਕਰਕੇ ਤਾਂ ਸੋਸ਼ਲ ਮੀਡੀਆ ਦੀ ਕ੍ਰੈਡੀਬਿਲਿਟੀ ਡਾਊਨ ਹੋਈ, ਇਸੇ ਕਰਕੇ ਤਾਂ ਲੋਕ ਹੁਣ ਸੋਸ਼ਲ ਮੀਡੀਆ ਤੇ ਭਰੋਸਾ ਨਹੀਂ ਕਰਦੇ।
ਹੂੰ
ਸੋ ਇਸ ਕਰਕੇ ਇਹ ਚੀਜ਼ਾਂ ਤੇ ਬਹੁਤ ਦੇਰ ਦੀਆਂ ਚੱਲੀਆਂ ਆ ਰਹੀਆਂ, ਪਰ ਹੁਣ ਕਿਉਂਕਿ akali dal ਫਸਿਆ ਹੋਇਆ ਇਸ ਮੌਕੇ ਤੇ, ਫੈਸਲਾ ਹੋਣਾ ਹੈ ਔਰ akali dal ਨਹੀਂ ਚਾਹੁੰਦਾ ਕਿ ਕੋਈ ਵੀ ਐਸੀ ਚੀਜ਼ ਹੋਵੇ ਜਿਹਦੇ ਨਾਲ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਹੋ ਜੇ।
ਹੂੰ
ਸੋ ਆਪਾਂ ਇਸ ਲਈ ਕਹਿ ਸਕਦੇ ਹਾਂ ਕਿ ਅਪੀਲਾਂ ਇਹ ਕੀਤੀਆਂ ਜਾ ਰਹੀਆਂ ਨੇ ਕਿ ਕੱਲ੍ਹ ਨੂੰ ਕੋਈ ਉਹਨਾਂ ਦਾ ਨਾਮ ਵਰਤ ਕੇ ਵੀ ਇਸ ਤਰੀਕੇ ਦੀਆਂ ਗਤੀਵਿਧੀਆਂ ਕਰ ਸਕਦਾ ਹੈ। ਇਹ ਕੋਈ ਜ਼ਰੂਰੀ ਤਾਂ ਨਹੀਂ ਕਿ ਜੇ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ।
ਵਿਜੇ, ਇਹ ਵੀ ਕਹਿ ਸਕਦੇ ਕਿ ਕਿਤੇ ਨਾ ਕਿਤੇ akali dal ਦੇ ਵੱਲੋਂ ਸੁਨੇਹਾ ਦੇਣ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜੇਕਰ ਕੋਈ ਅਜਿਹੀ ਟਿੱਪਣੀ ਕਰਦਾ, ਕੋਈ ਪੋਸਟ ਪਾਉਂਦਾ, ਤੇ ਉਸ ਦੇ ਨਾਲ ਪਾਰਟੀ ਦਾ, akali dal ਦਾ ਕੋਈ ਵੀ ਵਾਹ ਵਾਸਤਾ ਨਹੀਂ ਹੈ, ਕੋਈ ਵੀ ਨਾਤਾ ਨਹੀਂ ਹੈ।
ਦੇਖੋ ਪਰਮਿੰਦਰ, ਇਹ ਹੁਣ ਤੁਸੀਂ ਇਸ ਨੂੰ ਜੱਜ ਕਿਵੇਂ ਕਰੋਗੇ? ਤੁਸੀਂ ਇਸ ਦੀ ਤਸਦੀਕ ਕਿਵੇਂ ਕਰੋਗੇ ਕਿ ਜਿਹੜੀ ਪੋਸਟ ਪਾਈ ਹੈ ਉਹ ਕਿਹਨੇ ਪਾਈ ਹੈ? ਜਾਂ ਜੇ ਕਿਸੇ ਨੇ ਕੋਈ ਉੱਤੇ ਗਲਤ ਸ਼ਬਦਾਵਲੀ ਵਰਤੀ ਹੈ ਤਾਂ ਉਹ ਬੰਦਾ ਕੌਣ ਹੈ, ਉਹਦੀ ਆਇਡੈਂਟੀਟੀ ਕੀ ਹੈ, ਉਹ ਅਕਾਊਂਟ ਅਸਲੀ ਹੈ, ਨਕਲੀ ਹੈ? ਇਹ ਚੀਜ਼ਾਂ ਬਹੁਤ ਦੂਰ ਤੱਕ ਜਾਂਦੀਆਂ ਨੇ ਜੇ ਇਸ ਨੂੰ ਲੱਭਣਾ ਹੋਵੇ। ਪਰ ਮੋਟੇ ਤੌਰ ਤੇ ਆਪਾਂ ਇਸ ਅਪੀਲ ਦਾ ਇੱਕ ਮਤਲਬ ਇਹ ਸਮਝ ਸਕਦੇ ਹਾਂ ਵੀ ਕੱਲ ਨੂੰ ਜਿਹੜੇ ਘੱਟੋ ਘੱਟ akali dal ਦੇ ਸਮਰਥਕ ਨੇ ਜਾਂ ਸੁਖਬੀਰ ਬਾਦਲ ਹੋਰਾਂ ਦੇ ਸਮਰਥਕ ਨੇ, ਉਹ ਘੱਟੋ ਘੱਟ ਇੰਨੀ ਚੀਜ਼ ਨਾਲ ਥੋੜਾ ਜਿਹਾ ਅਲਰਟ ਹੋ ਜਾਣਗੇ ਜਾਂ ਧਿਆਨ ਰੱਖਣਗੇ ਕਿ ਕੋਈ ਅਣਜਾਣੇ ਦੇ ਵਿੱਚ ਵੀ ਕਿਸੇ ਤਰੀਕੇ ਦਾ ਕੋਈ ਸਵਾਲ ਨਾ ਚੱਕੇ, ਕਿਉਂਕਿ ਜਦੋਂ ਤੱਕ ਇਹ ਫੈਸਲਾ ਨਹੀਂ ਆ ਜਾਂਦਾ ਉਦੋਂ ਤੱਕ ਇਹ ਮਾਮਲਾ ਬੜਾ ਸੈਂਸਿਟਿਵ ਹੈ।
ਠੀਕ ਹੈ ਵਿਜੇ, ਫਿਲਹਾਲ ਦੀ ਪੂਰੀ ਜਾਣਕਾਰੀ ਬਹੁਤ ਬਹੁਤ ਧੰਨਵਾਦ। ਦਰਅਸਲ ਜਥੇਦਾਰ ਸਾਹਿਬ ਦੇ ਹੱਕ ਦੇ ਵਿੱਚ ਆਏ ਨੇ ਸੁਖਬੀਰ ਸਿੰਘ ਬਾਦਲ, ਉਹਨਾਂ ਦੇ ਵੱਲੋਂ ਟਵੀਟ ਕੀਤਾ ਗਿਆ। ਦਰਅਸਲ ਟਵੀਟ ਕਰਦੇ ਉਹਨਾਂ ਨੇ ਲਿਖਿਆ ਹੈ ਕਿ ਸਿੰਘ ਸਾਹਿਬਾਨਾਂ ਦੇ ਖਿਲਾਫ ਘਟੀਆ ਪ੍ਰੋਪੇਗੈਂਡਾ ਚਲਾਇਆ ਜਾ ਰਿਹਾ, ਇਸ ਨੂੰ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਨਾਲ ਹੀ ਉਹਨਾਂ ਨੇ ਕਿਹਾ ਕਿ akali dal ਦਾ ਹਰ ਆਗੂ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ। ਤਾਂ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਦਰਅਸਲ ਟਵੀਟ ਕਰਦੇ ਹੋਏ ਕਿਹਾ ਗਿਆ ਕਿ ਸਿੰਘ ਸਾਹਿਬਾਨਾਂ ਦੇ ਖਿਲਾਫ ਘਟੀਆ ਪ੍ਰੋਪੇਗੈਂਡਾ ਚਲਾਇਆ ਜਾ ਰਿਹਾ, ਇਸ ਨੂੰ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। akali dal ਦਾ ਹਰ ਆਗੂ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ। ਕਿਉਂਕਿ ਇਸ ਤੋਂ ਪਹਿਲਾਂ ਸ਼੍ਰੋਮਣੀ akali dal ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੁੰਦੜ ਦਾ ਬਿਆਨ ਵੀ ਸਾਹਮਣੇ ਆਉਂਦਾ ਹੈ। ਉਹਨਾਂ ਦੇ ਵੱਲੋਂ ਵੀ ਅਜਿਹੇ ਲੋਕਾਂ ਨੂੰ ਤਾੜਨਾ ਕੀਤੀ ਜਾਂਦੀ ਹੈ ਕਿ ਸਿੰਘ ਸਾਹਿਬਾਨ ਦੇ ਖਿਲਾਫ ਕੋਈ ਵੀ ਗਲਤ ਟਿੱਪਣੀ ਨਾ ਕੀਤੀ ਜਾਵੇ ਜਾਂ ਕੋਈ ਵੀ ਗਲਤ ਸ਼ਬਦ ਨਾ ਵਰਤਿਆ ਜਾਵੇ। ਤਾਂ ਹੁਣ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਵੀ ਟਵੀਟ ਕੀਤਾ ਗਿਆ, ਉਹਨਾਂ ਨੇ ਕਿਹਾ ਕਿ ਸਿੰਘ ਸਾਹਿਬਾਨਾਂ ਦੇ ਖਿਲਾਫ ਘਟੀਆ ਪ੍ਰੋਪੇਗੈਂਡਾ ਚਲਾਇਆ ਜਾ ਰਿਹਾ, ਇਸ ਨੂੰ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਇੱਥੇ ਵੀ ਜ਼ਿਕਰਯੋਗ ਹੈ ਕਿ ਕਰੀਬ 3 ਦਿਨ ਹੀ ਬਾਕੀ ਬਚੇ ਨੇ। 2 ਤਰੀਕ ਨੂੰ, 2 ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਹੋਣ ਜਾ ਰਹੀ ਹੈ। ਉਸ ਦੇ ਵਿੱਚ ਸੁਖਬੀਰ ਸਿੰਘ ਬਾਦਲ ਸਣੇ ਤਤਕਾਲੀ ਮੰਤਰੀਆਂ ਨੂੰ ਵੀ ਜੋ ਕਿ ਤਲਬ ਕੀਤਾ ਗਿਆ। ਤਾਂ ਇਸ ਦੇ ਵਿਚਾਲੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਵੀ ਟਵੀਟ ਕੀਤਾ ਗਿਆ, ਉਹਨਾਂ ਦਾ ਵੀ ਟਵੀਟ ਸਾਹਮਣੇ ਆ ਚੁੱਕਿਆ। ਉਹਨਾਂ ਨੇ ਲਿਖਿਆ ਕਿ ਇਸ ਵਰਤਾਰੇ ਦੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਅਤੇ ਸਿੰਘ ਸਾਹਿਬਾਨ ਦੀ ਜਾਣੇ ਅਣਜਾਣੇ ਦੇ ਵਿੱਚ ਤੋਹੀਨ ਹੋ ਰਹੀ ਹੈ, ਕਿਉਂਕਿ ਕਿਸੇ ਵੀ ਮਾਮਲੇ ਦੇ ਵਿੱਚ ਫੈਸਲਾ ਲੈਣ ਦੇ ਲਈ ਜਥੇਦਾਰ ਸਾਹਿਬਾਨ ਆਜ਼ਾਦ ਤੇ ਖੁਦ ਮੁਖਤਿਆਰ ਹਨ ਅਤੇ ਉਹ ਇਤਿਹਾਸ, ਰਵਾਇਤਾਂ ਅਤੇ ਮਰਿਆਦਾ ਦੀ ਸੇਧ ਦੇ ਵਿੱਚ ਫੈਸਲਾ ਲੈਣ ਦੇ ਸਮਰੱਥ ਹਨ। ਪੰਥਕ ਧਿਰਾਂ ਇਸ ਸੰਜੀਦਾ ਮਸਲੇ ਦੇ ਵਿੱਚ ਸੰਜਮ ਰੱਖਣ, ਸ੍ਰੀ ਅਕਾਲ ਤਖਤ ਸਾਹਿਬ ਦੀ ਪ੍ਰਭੂ ਸੱਤਾ ਸੰਪੰਨ ਹਸਤੀ ਦਾ ਸਤਿਕਾਰ ਰੱਖਿਆ ਜਾਵੇ ਅਤੇ ਜਥੇਦਾਰ ਸਾਹਿਬਾਨ ਨੂੰ ਸਲਾਹਾਂ ਦੇਣ ਦੀ ਆੜ ਹੇਠ ਨਸੀਹਤਾਂ ਨਾ ਦਿੱਤੀਆਂ ਜਾਣ ਅਤੇ ਉਹਨਾਂ ਦੀ ਨਿੱਜੀ ਸ਼ਖਸੀਅਤ ਉੱਪਰ ਕਿਸੇ ਕਿਸਮ ਦੇ ਸਵਾਲ ਨਾ ਉਠਾਏ ਜਾਣ। ਪਹਿਲਾਂ akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਵੀ ਟਵੀਟ ਕੀਤਾ ਗਿਆ ਤੇ ਹੁਣ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦਾ ਵੀ ਇਹ ਟਵੀਟ ਆ ਚੁੱਕਾ ਹੈ। ਉਹਨਾਂ ਦੇ ਵੱਲੋਂ ਸਿੱਧੇ ਤੌਰ ਤੇ ਉਹਨਾਂ ਲੋਕਾਂ ਨੂੰ ਤਾੜਨਾ ਕੀਤੀ ਗਈ ਹੈ ਜਿਹੜੇ ਲੋਕਾਂ ਦੇ ਵੱਲੋਂ ਸਿੰਘ ਸਾਹਿਬਾਨ ਦੇ ਖਿਲਾਫ ਸੋਸ਼ਲ ਮੀਡੀਆ ਤੇ ਕੋਈ ਗਲਤ ਟਿੱਪਣੀ ਕੀਤੀ ਜਾ ਰਹੀ ਹੈ, ਕਿਸ ਤਰੀਕੇ ਦਾ ਕੋਈ ਪ੍ਰੋਪੇਗੈਂਡਾ ਚਲਾਇਆ ਜਾ ਰਿਹਾ ਹੈ। ਤਾਂ ਸਾਫ਼-ਸਾਫ਼ akali dal ਦੇ ਵੱਲੋਂ ਵੀ ਕਿਹਾ ਗਿਆ ਹੈ ਤੇ ਹੁਣ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਬਕਾਇਦਾ ਟਵੀਟ ਕਰਦੇ ਹੋਏ ਲਿਖਿਆ ਗਿਆ ਕਿ ਇਸ ਵਰਤਾਰੇ ਦੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਅਤੇ ਸਿੰਘ ਸਾਹਿਬਾਨ ਦੀ ਜਾਣੇ ਅਣਜਾਣੇ ਦੇ ਵਿੱਚ ਤੋਹੀਨ ਹੋ ਰਹੀ ਹੈ, ਕਿਉਂਕਿ ਕਿਸੇ ਵੀ ਮਾਮਲੇ ਦੇ ਵਿੱਚ ਫੈਸਲਾ ਲੈਣ ਦੇ ਲਈ ਜਥੇਦਾਰ ਸਾਹਿਬਾਨ ਆਜ਼ਾਦ ਤੇ ਖੁਦ ਮੁਖਤਿਆਰ ਹਨ ਅਤੇ ਉਹ ਇਤਿਹਾਸ, ਰਵਾਇਤਾਂ ਅਤੇ ਮਰਿਆਦਾ ਦੀ ਸੇਧ ਦੇ ਵਿੱਚ ਫੈਸਲਾ ਲੈਣ ਦੇ ਸਮਰੱਥ ਹਨ। ਪੰਥਕ ਧਿਰਾਂ ਇਸ ਸੰਜੀਦਾ ਮਸਲੇ ਦੇ ਵਿੱਚ ਸੰਜਮ ਰੱਖਣ, ਸ੍ਰੀ ਅਕਾਲ ਤਖਤ ਸਾਹਿਬ ਦੀ ਪ੍ਰਭੂ ਸੱਤਾ ਸੰਪੰਨ ਹਸਤੀ ਦਾ ਸਤਿਕਾਰ ਰੱਖਿਆ ਜਾਵੇ ਤੇ ਜਥੇਦਾਰ ਸਾਹਿਬਾਨ ਨੂੰ ਸਲਾਹਾਂ ਦੇਣ ਦੀ ਆੜ ਦੇ ਹੇਠ ਨਸੀਹਤਾਂ ਨਾ ਦਿੱਤੀਆਂ ਜਾਣ ਅਤੇ ਉਹਨਾਂ ਦੀ ਨਿੱਜੀ ਸ਼ਖਸੀਅਤ ਉੱਪਰ ਕਿਸੇ ਕਿਸਮ ਦੇ ਸਵਾਲ ਨਾ ਉਠਾਏ ਜਾਣ। ਤਾਂ 3 ਦਿਨ ਹੀ ਬਾਕੀ ਬਚੇ ਨੇ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਹੋਣ ਜਾ ਰਹੀ ਹੈ ਤੇ ਇਸ ਤੋਂ ਪਹਿਲਾਂ akali dal ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੁੰਦੜ ਦੇ ਵੱਲੋਂ ਵੀ ਤਾੜਨਾ ਕੀਤੀ ਗਈ। ਉਸ ਦੇ ਬਾਅਦ ਸੁਖਬੀਰ ਸਿੰਘ ਬਾਦਲ ਦਾ ਟਵੀਟ ਵੀ ਆਇਆ। ਤਾਂ ਹੁਣ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਟਵੀਟ ਕਰਦੇ ਅਜਿਹੇ ਲੋਕਾਂ ਨੂੰ ਤਾੜਨਾ ਕੀਤੀ ਗਈ ਹੈ ਕਿ ਸਿੰਘ ਸਾਹਿਬਾਨ ਦੀ ਸ਼ਾਨ ਦੇ ਵਿੱਚ, ਪੰਥਕ ਸੰਸਥਾਵਾਂ ਦੀ ਸ਼ਾਨ ਦੇ ਵਿੱਚ ਕੋਈ ਵੀ ਗਲਤ ਬਿਆਨਬਾਜ਼ੀ ਨਾ ਕੀਤੀ ਜਾਵੇ। ਤਾਂ ਇਸ ਤੋਂ ਪਹਿਲਾਂ akali dal ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੁੰਦੜ ਦਾ ਵੀ ਇਸ ਪੂਰੇ ਮਸਲੇ ਤੇ ਬਿਆਨ ਸਾਹਮਣੇ ਆਇਆ ਸੀ। ਉਹਨਾਂ ਵੱਲੋਂ ਕੀ ਕੁਝ ਕਿਹਾ ਗਿਆ, ਤੁਹਾਨੂੰ ਵੀ ਸੁਣਾਉਂਦੇ ਹਾਂ।
ਅੱਜ ਕੁਝ ਸੋਸ਼ਲ ਮੀਡੀਆ ਤੇ ਮੈਂ ਕੁਝ ਟਿੱਪਣੀਆਂ ਦੇਖੀਆਂ ਨੇ ਜੋ ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬਾਨ ਦੇ ਸਤਿਕਾਰ ਦੇ ਮੁਤਾਬਕ ਨਹੀਂ, ਗਲਤ ਨੇ, ਜਿਸ ਦੀ ਮੈਂ ਸ਼੍ਰੋਮਣੀ akali dal ਵੱਲੋਂ ਜ਼ੋਰਦਾਰ ਨਿੰਦਿਆ ਕਰਦਾ ਤੇ ਨਾਲ ਤਾੜਨਾ ਵੀ ਕਰਦਾ ਕਿ ਇਹੋ ਜਿਹੀਆਂ ਟਿੱਪਣੀਆਂ ਬਿਲਕੁਲ ਨਹੀਂ ਕਰਨੀਆਂ ਚਾਹੀਦੀਆਂ। ਇਹ ਜੋ ਤਖਤ ਹੈ, ਗੁਰੂ ਦਾ ਤਖਤ ਹੈ, ਸਾਡੇ ਵਾਸਤੇ ਗੁਰੂ ਦਾ ਰੂਪ ਹੈ ਔਰ ਸਿੰਘ ਸਾਹਿਬਾਨ ਜੋ ਸੇਵਾ ਕਰਦੇ ਨੇ ਉਹ ਬਹੁਤ ਉੱਚਤਮ ਸਤਿਕਾਰਯੋਗ ਹਸਤੀਆਂ ਨੇ ਜੋ ਗੁਰੂ ਘਰ ਦੀ ਉਸ ਐਡੇ ਮਹਾਨ ਤਖਤ ਦੀ ਸੇਵਾ 'ਚ ਨੇ। ਇਸ ਕਰਕੇ ਮੈਂ ਸਾਰੀ ਸੰਗਤ ਨੂੰ ਅਪੀਲ ਕਰਦਾ ਕਿ ਜਦੋਂ ਵੀ ਕੋਈ ਅਕਾਲ ਤਖਤ ਸਾਹਮਣੇ ਮਸਲਾ ਹੁੰਦਾ ਹੈ, ਕਦੇ ਵੀ ਕੋਈ ਟਿੱਪਣੀ ਨਹੀਂ ਕਰਨੀ ਚਾਹੀਦੀ, ਕਦੇ ਵੀ ਸਿੰਘ ਸਾਹਿਬਾਨ ਦੇ ਸ਼ਾਨ ਦੇ ਖਿਲਾਫ ਜਾਂ ਕੋਈ ਐਸਾ ਲਫ਼ਜ਼ ਕਿਸੇ ਤਰੀਕੇ 'ਚ ਵੀ ਸਾਡੇ ਮੂੰਹ ਚੋਂ ਨਹੀਂ ਨਿਕਲਣਾ ਚਾਹੀਦਾ ਜੋ ਉਹਨਾਂ ਦੀ ਸ਼ਾਨ ਦੇ ਮੁਤਾਬਕ ਨਾ ਹੋਵੇ। ਹਮੇਸ਼ਾ ਹੀ ਸਾਨੂੰ ਸਦਾ ਸਿੰਘ ਸਾਹਿਬਾਨ ਦਾ ਸਤਿਕਾਰ ਕਰਨਾ ਚਾਹੀਦਾ। ਇਸ ਤੋਂ ਪਹਿਲਾਂ ਵੀ ਪਾਰਟੀ ਵੱਲੋਂ ਇਹ ਅਪੀਲ ਕੀਤੀ ਗਈ ਸੀ akali dal ਦੇ ਸਪੋਕਸਮੈਨ ਵੱਲੋਂ। ਹੁਣ ਫਿਰ ਮੈਂ ਦੁਬਾਰਾ, ਕਿਉਂਕਿ ਜਦੋਂ ਮੇਰੇ ਨੋਟਿਸ 'ਚ ਆਇਆ ਤਾਂ ਮੈਨੂੰ ਇਹ ਅਪੀਲ ਕਰਨੀ ਪਈ ਹੈ। ਸੋ ਮੈਂ ਅੱਜ ਫਿਰ ਪਿਆਰ ਨਾਲ ਵੀ ਕਰਦਾ, ਸਤਿਕਾਰ ਨਾਲ ਵੀ ਕਰਦਾ ਤੇ ਨਾਲ ਕਹਿਣਾ ਚਾਹੁੰਦਾ ਕਿ ਕਦੇ ਵੀ ਇਹ ਨਾ ਜਾਣੇ ਅਣਜਾਣੇ ਵੀ ਮੂੰਹ ਚੋਂ ਇਹੋ ਜਿਹਾ ਲਫ਼ਜ਼ ਨਹੀਂ ਕੱਢਣਾ ਚਾਹੀਦਾ। ਸੋ ਇਹ ਬੇਨਤੀ ਕਰਕੇ ਮੈਂ ਸਾਰੀ ਸੰਗਤ ਨੂੰ ਦੁਬਾਰਾ ਫਿਰ ਫਤਿਹ ਬੁਲਾਉਣਾ ਕਿ ਕਦੇ ਇਸ ਤਰ੍ਹਾਂ ਦੇ ਲਫ਼ਜ਼ ਮੂੰਹ ਚੋਂ ਨਾ ਨਿਕਲ ਜਾਣ ਤੇ ਇਹਨਾਂ ਲਫ਼ਜ਼ਾਂ ਨਾਲ ਸਭ ਦਾ ਸਤਿਕਾਰ ਕਰਦਾ ਹੋਇਆ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਤਾਂ ਬਲਵਿੰਦਰ ਸਿੰਘ ਭੁੰਦੜ ਦਾ ਵੀ ਤੁਹਾਨੂੰ ਇਹ ਬਿਆਨ ਸੁਣਾਇਆ ਹੈ। ਸੁਖਬੀਰ ਸਿੰਘ ਬਾਦਲ ਦੇ ਵੱਲੋਂ ਵੀ ਟਵੀਟ ਕੀਤਾ ਗਿਆ, ਉਹਨਾਂ ਦੇ ਵੱਲੋਂ ਵੀ ਜ਼ਿਕਰ ਕੀਤਾ ਗਿਆ ਕਿ ਸਿੰਘ ਸਾਹਿਬਾਨਾਂ ਦੇ ਖਿਲਾਫ ਘਟੀਆ ਪ੍ਰੋਪੇਗੈਂਡਾ ਚਲਾਇਆ ਜਾ ਰਿਹਾ, ਇਸ ਨੂੰ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। akali dal ਦਾ ਹਰ ਆਗੂ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ। ਤਾਂ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਟਵੀਟ ਕਰਦੇ ਹੋਏ ਲਿਖਿਆ ਗਿਆ ਕਿ ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਬੀਤੇ ਕੁਝ ਦਿਨਾਂ ਤੋਂ ਕੁਝ ਸ਼ਰਾਰਤੀ ਅਨਸਰਾਂ ਦੇ ਵੱਲੋਂ ਸੋਸ਼ਲ ਮੀਡੀਆ ਦੀ ਦੁਰਵਰਤੋਂ ਕਰਦਿਆਂ ਜਾਲੀ ਅਕਾਊਂਟ ਬਣਾ ਕੇ ਸ੍ਰੀ ਅਕਾਲ ਤਖਤ ਸਾਹਿਬ ਅਤੇ ਸਿੰਘ ਸਾਹਿਬਾਨਾਂ ਦੇ ਖਿਲਾਫ ਘਟੀਆ ਪ੍ਰੋਪੇਗੈਂਡਾ ਚਲਾਇਆ ਜਾ ਰਿਹਾ ਹੈ। ਸਾਡੇ ਨਾਲ ਐਸਜੀਪੀਸੀ ਮੈਂਬਰ ਗੁਰਚਰਨ ਸਿੰਘ ਗਰੇਵਾਲ ਜੁੜ ਚੁੱਕੇ ਨੇ। ਗਰੇਵਾਲ ਸਾਹਿਬ, ਤੁਹਾਡਾ ਸਵਾਗਤ ਹੈ News18 Punjab ਤੇ। akali dal ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੁੰਦੜ ਦਾ ਬਿਆਨ ਵੀ ਸਾਹਮਣੇ ਆਇਆ, ਸੁਖਬੀਰ ਸਿੰਘ ਬਾਦਲ ਦੇ ਵੱਲੋਂ ਵੀ ਟਵੀਟ ਕੀਤਾ ਗਿਆ ਹੈ। ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਟਵੀਟ ਕਰਦੇ ਹੋਏ ਤਾੜਨਾ ਉਹਨਾਂ ਲੋਕਾਂ ਨੂੰ ਕੀਤੀ ਗਈ ਹੈ ਜਿਨ੍ਹਾਂ ਦੇ ਵੱਲੋਂ ਸਿੰਘ ਸਾਹਿਬਾਨ ਦੇ ਖਿਲਾਫ ਕੋਈ ਗਲਤ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ। ਇਹ ਵੀ ਜ਼ਰੂਰ ਜਾਣਕਾਰੀ ਜੇ ਤੁਸੀਂ ਦੇ ਸਕਦੇ ਹੋ ਤਾਂ ਕੀ ਅਜਿਹਾ ਕੋਈ ਧਿਆਨ ਦੇ ਵਿੱਚ ਆਇਆ ਕਿ ਅਜਿਹੀਆਂ ਪੋਸਟਾਂ ਕੀ ਧਿਆਨ ਦੇ ਵਿੱਚ ਆਈਆਂ, ਉਸ ਤੋਂ ਬਾਅਦ ਚ ਅਜਿਹੇ ਟਵੀਟ ਕੀਤੇ ਗਏ ਨੇ?
ਦੇਖੋ, ਮੇਰੇ ਜਾਣਕਾਰੀ 'ਚ ਉਹ ਪੋਸਟਾਂ ਬਾਰੇ ਤਾਂ ਨਹੀਂ ਹੈ ਜਾਣਕਾਰੀ, ਪਰ ਜਿਹੜੇ ਸੁਖਬੀਰ ਸਿੰਘ ਬਾਦਲ ਸਾਹਿਬ ਨੇ, ਭੁੰਦੜ ਸਾਹਿਬ ਨੇ ਜਾਂ ਧਾਮੀ ਸਾਹਿਬ ਨੇ ਜਿਹੜਾ ਇਸ ਗੱਲ ਦਾ ਕਿਹਾ ਵਾ, ਦੇਖੋ ਇਹ ਉਹੀ ਗੱਲ ਕਹੀ ਹੈ ਜਿਹੜੀ ਹਮੇਸ਼ਾ akali dal ਆਪਣੇ ਜਥੇਦਾਰਾਂ ਸਾਹਿਬ ਪ੍ਰਤੀ ਸਮਰਪਣ ਰਹਿੰਦਾ, ਕਿਉਂਕਿ ਜਿਹੜਾ akali dal ਹੈ ਉਹ ਅਕਾਲ ਤਖਤ ਸਾਹਿਬ ਤੋਂ ਹੀ ਸਥਾਪਤੀ ਹੋਈ ਹੈ ਦੀ, ਤੇ ਜਿਹੜੀ ਮਤਲਬ akali dal ਇੱਕ ਵਲੰਟੀਅਰ ਫੌਜ ਆ ਜੋ ਉਸ ਸਮੇਂ ਬਣਾਇਆ ਗਿਆ ਸੀ, ਹੁਣ ਚਲੋ ਰਾਜਸੀ ਤੌਰ ਤੇ ਵੋਟ ਰਾਜਨੀਤੀ ਵਿੱਚ ਆ ਗਈ ਆ।
ਜੀ ਹੂੰ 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 ਹੂੰ
ਤੋ ਹਮੇਸ਼ਾ ਹੀ ਮੈਂ ਤਾਂ ਦੇਖਿਆ ਵਾ ਜਦੋਂ ਵੀ ਸੱਦਾ ਕਦੇ ਵੀ ਅਕਾਲ ਤਖਤ ਸਾਹਿਬ ਵੱਲੋਂ ਆਇਆ ਤਾਂ ਸੁਖਬੀਰ ਸਿੰਘ ਬਾਦਲ ਇੱਕ ਪ੍ਰਧਾਨ ਹੋਣ ਦੇ ਨਾਤੇ, ਚਲੋ ਹੁਣ ਉਹਨਾਂ ਨੇ ਅਸਤੀਫਾ ਦਿੱਤਾ, ਤਾਂ ਹਮੇਸ਼ਾ ਗਲ 'ਚ ਪਰਨਾ ਪਾ ਕੇ ਉਹ ਜਥੇਦਾਰ ਸਾਹਿਬ ਦੇ ਸਨਮੁਖ ਰਹੇ ਆ ਤੇ ਹਰ ਗੱਲ ਨੂੰ ਸਿਰ ਝੁਕਾਇਆ।
ਜੀ ਹੂੰ ਜੀ
ਤੇ ਆਪਾਂ ਇਹ ਵੀ ਕਈ ਵਾਰੀ ਵੇਖਦੇ ਹਾਂ ਕਿ ਜਿਹੜੀਆਂ ਦੂਜੀਆਂ ਪਾਰਟੀਆਂ ਨੇ ਉਹਨਾਂ ਪਾਰਟੀਆਂ ਦੇ ਲੋਕ ਇਸ ਗੱਲ ਨੂੰ ਨਹੀਂ ਵੀ ਬਿਨਾਂ ਖਿਆਲ ਕਰਦੇ, ਨਹੀਂ ਵੀ ਇਸ ਗੱਲ ਦਾ ਫਿਕਰ ਕਰਦੇ। ਬਹੁਤ ਸਾਰੇ, ਜੇ ਕਾਂਗਰਸ ਦੀ ਗੱਲ ਕਰੀਏ, ਕਾਂਗਰਸ ਨੇ ਕਿੱਡਾ ਵੱਡਾ ਹਮਲਾ ਕੀਤਾ, ਕੀ ਕੁਛ ਕੀਤਾ, ਪਰ akali dal ਆਪਣੇ ਫਰਜ਼ਾਂ ਦੀ ਪੂਰਤੀ ਨੂੰ ਰੱਖਦੇ ਆ, ਆਪਣੇ ਅਖਲਾਕੀ ਫਰਜ਼ ਨੂੰ ਮੱਦੇਨਜ਼ਰ ਰੱਖਦੇ ਆ, akali dal ਹਮੇਸ਼ਾ ਅਕਾਲ ਤਖਤ ਪ੍ਰਤੀ ਸਮਰਪਿਤ ਰਹਿੰਦਾ।
ਹੂੰ
ਇਹ ਵੀ ਗੱਲ ਠੀਕ ਆ ਕਿ ਇਸ ਗੱਲ ਦੀ ਮਨਸ਼ਾ ਜਿਹੜੀ ਆ ਸਿੱਖ ਆਵਾਮ ਦੇ ਅੰਦਰ ਰਹਿੰਦੀ ਆ ਕਿ akali dal ਜਿਹੜਾ ਵਾ ਉਹ ਇਹੀ ਰੋਲ ਅਦਾ ਕਰੇਗਾ, ਇਸ ਤੋਂ ਉਹਨਾਂ ਨੂੰ ਕੋਈ ਹੋਰ ਆਸ ਨਹੀਂ ਹੁੰਦੀ ਜੀ, ਫੈਸਲਾਪਨ ਨਹੀਂ ਪ੍ਰਵਾਨ ਕਰਦੀ ਸੰਗਤ ਜਿਹੜੀ ਆ।
ਹੂੰ ਜੀ ਹੂੰ ਹੂੰ
ਤੋਂ ਪਰ ਮੈਂ ਦੂਜੇ ਪਾਸੇ ਇਹ ਗੱਲ ਕਹਿ ਦਿਆਂ ਕਿ ਹੁਣ ਕਿੱਡੀ ਵੱਡੀ ਗੱਲ ਆ ਕਿ ਜੇ 2 ਤਰੀਕ ਨੂੰ ਪ੍ਰੋਗਰਾਮ ਸੱਦਾ ਦਿੱਤਾ ਗਿਆ ਤੇ ਉਸ ਤੋਂ ਪਹਿਲਾਂ ਸੁਖਬੀਰ ਸਿੰਘ ਬਾਦਲ ਨੇ ਆਪਣਾ ਅਸਤੀਫਾ ਭੇਜਿਆ, ਅਸਤੀਫੇ ਦੀ ਬਾਅਦ ਪੁਸ਼ਟੀ ਵੀ ਕੀਤੀ।
ਹੂੰ ਹੂੰ ਹੂੰ
ਪਾਰਟੀ ਵਿੱਚ ਭਾਵੇਂ ਇਸ ਗੱਲ ਦਾ ਆਇਆ ਵੀ ਰੋਸਾ ਆਇਆ ਵੀ ਨਾ ਸੁਖਬੀਰ ਸਿੰਘ ਬਾਦਲ ਨਾ ਦੇਣ, ਭਾਵੇਂ ਕਿ ਜਥੇਦਾਰ ਸਾਹਿਬ ਨੇ ਇਸ ਗੱਲ ਦੀ ਕੋਈ ਡਿਮਾਂਡ ਨਹੀਂ ਸੀ ਰੱਖੀ, ਪਰ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਨੇ ਇਹ ਗੱਲ ਕਹੀ ਕਿ ਮੈਂ ਇੱਕ ਨਿਮਾਣੇ ਸੇਵਕ ਦੇ ਵਜੋਂ, ਤਾਂ ਕਿ ਇਤਿਹਾਸ ਦੇ ਅੰਦਰ ਕੋਈ ਵੀ ਐਸੀ ਜਿਹੜੀ ਗੱਲ ਆ, ਕਿਉਂਕਿ ਹਰ ਚੀਜ਼ ਉੱਕਰੀ ਜਾਣੀ ਆ, ਉਹ ਉਹਨਾਂ ਨੇ ਹਮੇਸ਼ਾ ਹੀ ਅਕਾਲ ਤਖਤ ਨੂੰ ਸਮਰਪਿਤ ਹੋ ਕੇ ਜਿਹੜੀ ਆ।
ਜੀ ਹੂੰ ਹੂੰ ਜੀ। ਗਰੇਵਾਲ ਸਾਹਿਬ, ਨਾਲ ਇਹ ਵੀ ਸਵਾਲ ਬਣਦਾ ਹੈ, ਜਦੋਂ ਕਿ 3 ਦਿਨ ਹੀ ਬਾਕੀ ਬਚੇ ਨੇ, 2 ਦਸੰਬਰ ਨੂੰ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਹੋਣ ਜਾ ਰਹੀ ਹੈ, ਪੂਰੇ ਮਸਲੇ ਤੇ ਵੱਡਾ ਫੈਸਲਾ ਵੀ ਸੁਣਾਇਆ ਜਾ ਸਕਦਾ ਹੈ, ਪਰ ਜੇਕਰ ਉਸ ਤੋਂ ਪਹਿਲਾਂ ਅਜਿਹਾ ਕੋਈ ਪ੍ਰੋਪੇਗੈਂਡਾ ਚਲਾਉਣ ਦੀ ਕੋਸ਼ਿਸ਼ ਕਰਦਾ, ਕੋਈ ਅਜਿਹੀਆਂ ਟਿੱਪਣੀਆਂ ਕਰਦਾ, ਸਿੰਘ ਸਾਹਿਬਾਨ ਬਾਰੇ ਕੋਈ ਗਲਤ ਬਿਆਨਬਾਜ਼ੀ ਕੀਤੀ ਜਾਂਦੀ ਹੈ, ਤਾਂ akali dal ਨੂੰ, ਐਸਜੀਪੀਸੀ ਨੂੰ ਉਸ ਦੇ ਪਿੱਛੇ ਉਹਨਾਂ ਲੋਕਾਂ ਦਾ, ਉਹਨਾਂ ਤਾਕਤਾਂ ਦਾ ਮਕਸਦ ਕੀ ਨਜ਼ਰ ਆਉਂਦਾ ਹੈ?
ਦੇਖੋ, ਮਕਸਦ ਤਾਂ ਇਹੋ ਹੀ ਆ ਕਿ akali dal ਇੱਕ ਐਸੀ ਜਮਾਤ ਆ ਜਿਹੜੀ ਪੰਜਾਬ ਦੇ ਲਈ ਸਭ ਤੋਂ ਵੱਡੀ ਲੋੜ ਆ।
ਹੂੰ
ਅੱਜ ਤਾਂ ਸਾਡੇ ਵਿਰੋਧੀ ਧਿਰਾਂ ਵੀ ਕਹਿੰਦੀਆਂ ਨੇ, ਚਾਹੇ ਕੋਈ ਬੀਜੇਪੀ ਦੇ ਆਗੂ ਆ, ਚਾਹੇ ਕੋਈ ਹੋਰ ਨੇ, ਚਾਹੇ ਕੋਈ ਕਾਂਗਰਸ ਦੇ ਵੱਡੇ ਵੱਡੇ ਆਗੂ ਆ, ਉਹ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਆ ਕਿ akali dal ਤੋਂ ਬਗੈਰ ਜਿਹੜੀ ਆ ਉਹ ਪੰਜਾਬ ਦੀ ਗੱਲ ਨਹੀਂ ਆ।
ਹੂੰ ਜੀ।
ਚੋਣਾਂ ਹੋ ਕੇ ਹਟੀਆਂ, ਚੋਣਾਂ ਦੇ ਵਿੱਚ ਵੀ akali dal ਜੇ ਨਹੀਂ ਵੀ ਚੋਣ ਲੜਿਆ ਤਾਂ ਵੀ ਉਹਦੀ ਜਿਹੜੀ ਉਹਦਾ ਜ਼ਿਕਰ ਅੱਜ ਵੀ ਚੱਲ ਰਿਹਾ।
ਹੂੰ
ਸੋ ਇਹ ਜਮਾਤ ਜਿਹੜੀ ਆ ਉਹ ਕਾਇਮ ਰਹਿਣੀ ਚਾਹੀਦੀ ਆ, ਕਿਉਂਕਿ ਪੰਜਾਬ ਦੀ ਇੱਕ ਵਿਰਾਸਤ ਆ, ਸਿੱਖਾਂ ਦੀ ਇੱਕ ਵਿਰਾਸਤ ਆ, ਭਾਈਚਾਰੇ ਦੀ ਇੱਕ ਵਿਰਾਸਤ ਆ, ਜਿਸ ਨੂੰ akali dal ਹੀ ਸਾਂਭ ਕੇ ਚਲਾ ਸਕਦਾ।
ਜੀ। ਹੂੰ
ਸੋ ਇਸ ਕਰਕੇ ਹੋ ਸਕਦਾ ਕੋਈ ਸ਼ਕਤੀਆਂ ਜਿਹੜੀਆਂ ਵਾ ਇਸ ਸਮੇਂ ਤੇ ਨਾ ਉਹਨਾਂ ਨੂੰ ਚੰਗਾ ਲੱਗਦਾ ਹੋਵੇ ਇਸ ਤਰ੍ਹਾਂ ਦੀ ਸਾਜ਼ਿਸ਼ ਜੋ ਹੁੰਦੀ ਰਹਿੰਦੀ ਹੈ, ਸਾਜ਼ਿਸ਼ਾਂ ਤਾਂ ਹੁੰਦੀਆਂ ਰਹਿੰਦੀਆਂ।
ਹੂੰ
ਸੋ ਪਰ akali dal ਹਮੇਸ਼ਾ ਇਸ ਗੱਲ ਨੂੰ ਸਮਰਪਣ ਰਿਹਾ ਵਾ ਅਕਾਲ ਤਖਤ ਸਾਹਿਬ।
ਜੀ। ਗਰੇਵਾਲ ਸਾਹਿਬ, ਸਾਡੇ ਨਾਲ ਬਣੇ ਰਹਿਣਾ। ਸਾਡੇ ਨਾਲ akali dal ਸੁਧਾਰ ਲਹਿਰ ਦੇ ਆਗੂ ਚਰਨਜੀਤ ਸਿੰਘ ਬਰਾੜ ਵੀ ਜੁੜ ਚੁੱਕੇ ਨੇ। ਬਰਾੜ ਸਾਹਿਬ, ਤੁਹਾਡਾ ਸਵਾਗਤ ਹੈ News18 Punjab ਤੇ। ਸੁਖਬੀਰ ਸਿੰਘ ਬਾਦਲ ਦੇ ਵੱਲੋਂ ਟਵੀਟ ਕੀਤਾ ਗਿਆ, ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਟਵੀਟ ਕੀਤਾ, ਬਲਵਿੰਦਰ ਸਿੰਘ ਭੁੰਦੜ ਦਾ ਬਿਆਨ ਸਾਹਮਣੇ ਆਉਂਦਾ, ਕਹਿਣਾ ਕਿ ਸਿੰਘ ਸਾਹਿਬਾਨ ਦੇ ਖਿਲਾਫ ਪ੍ਰੋਪੇਗੈਂਡਾ ਚਲਾਇਆ ਜਾ ਰਿਹਾ, ਗਲਤ ਬਿਆਨਬਾਜ਼ੀ ਕੀਤੀ ਜਾ ਰਹੀ ਤੇ ਉਹਨਾਂ ਲੋਕਾਂ ਨੂੰ ਤਾੜਨਾ ਵੀ ਕੀਤੀ ਗਈ ਹੈ। ਬਰਾੜ ਸਾਹਿਬ।
ਦੇਖੋ, ਮੈਂ ਕਹੂੰਗਾ ਕਿ ਬੜਾ ਮੰਦਭਾਗਾ ਹੈ ਔਰ ਜਿਹੜਾ ਸਮਾਂ ਚੱਲ ਰਿਹਾ ਹੈ, ਜੋ ਸ਼੍ਰੋਮਣੀ akali dal ਦੇ ਪ੍ਰਧਾਨ ਸਾਹਿਬ ਦੀ, ਕਿਉਂਕਿ ਉਹਨਾਂ ਨੇ ਅਸਤੀਫਾ ਕਾਗਜ਼ਾਂ 'ਚ ਦਿੱਤਾ, ਮਨਜ਼ੂਰ ਨਹੀਂ ਹੋਇਆ, ਉਹਨਾਂ ਦੀ ਟੀਮ ਜਿਹੜਾ ਵੀ ਕੰਮ ਕਰਦੀ ਹੈ ਉਹ ਪ੍ਰਧਾਨ ਸਾਹਿਬ ਨੂੰ ਹੀ ਲੈ ਬੈਠਦੀ ਹੈ ਔਰ ਪ੍ਰਧਾਨ ਸਾਹਿਬ ਦਾ ਹੀ ਨੁਕਸਾਨ ਕਰਦੀ ਹੈ।
ਹੂੰ ਹੂੰ ਹੂੰ
ਮੈਂ ਇੱਕ ਗੱਲ ਸਪਸ਼ਟ ਕਰ ਦਿਆਂ, ਔਰ ਜਿਹੜਾ ਵਿਵਾਦ ਛਿੜਿਆ ਕੱਲ ਦੇ ਗਾਣੇ ਤੋਂ, ਉਹ ਗਾਣਾ ਪੀਟੀਸੀ ਦੇ ਜਿਹੜਾ ਹੈਗਾ ਸਟੂਡੀਓ 'ਚ ਰਿਕਾਰਡ ਹੋਇਆ
ਹੂੰ
ਔਰ ਉਹਦੇ ਥੱਲੇ ਜੇ ਤੁਸੀਂ ਸਪੈਸ਼ਲ thanks ਲਿਖਿਆ ਪੜ੍ਹੋ ਤਾਂ ਜਿਹੜੇ ਉਹਨਾਂ ਦੇ ਮੀਡੀਆ ਐਡਵਾਈਜ਼ਰ ਆ ਰਜੇਦੀਪ, ਉਹਨਾਂ ਦਾ thanks ਕੀਤਾ ਗਿਆ।
ਜੀ,
ਇੱਕ ਸਾਊਥ ਤੋਂ ਲੜਕਾ ਕ੍ਰਿਸ਼ਨਾ ਰੈਡੀ ਰੱਖਿਆ, ਉਹਨਾਂ ਦਾ ਸਪੈਸ਼ਲ thanks ਕੀਤਾ ਗਿਆ।
ਹੂੰ
ਜਦੋਂ ਤੁਸੀਂ ਖੁਦ ਆਪਦੇ ਦਫ਼ਤਰਾਂ 'ਚ ਬੈਠ ਕੇ, ਆਪਦੇ ਬਿਜ਼ਨਸ ਵਾਲੀਆਂ ਥਾਵਾਂ ਤੇ ਬੈਠ ਕੇ ਸਾਜ਼ਿਸ਼ਾਂ ਘੜਨ ਦੀ ਇਜਾਜ਼ਤ ਦਿੰਦੇ ਹੋ ਜਾਂ ਖੁਦ ਘੜਦੇ ਹੋ, ਤੇ ਉਹ ਫਿਰ ਪੁੱਠੀਆਂ ਪੈਂਦੀਆਂ ਹੀ ਹੁੰਦੀਆਂ।
ਹੂੰ
ਇਹ ਗੱਲ ਜਿਸ ਦਿਨ ਤਨਖਾਹੀਆ ਕਰਾਰ ਦਿੱਤਾ ਸੀ ਉਸੇ ਦਿਨ ਇਸ ਗੱਲ ਦਾ ਪ੍ਰਤੀਬੰਧ ਲੱਗਣਾ ਚਾਹੀਦਾ ਸੀ। ਜੋ ਜੋ ਥੱਲੇ ਕਮੈਂਟਾਂ ਦੇ ਵਿੱਚ ਜਾਲੀ ਆਈਡੀਆਂ ਤੋਂ ਬਕਵਾਸਬਾਜ਼ੀ ਹੋਈ ਹੈ, ਉਹਦੇ ਨਾਲ ਦਾ ਵੀ ਜਿਹੜਾ ਸੀਗਾ ਗ੍ਰਾਫ ਡਾਊਨ ਹੋਇਆ ਔਰ ਨੁਕਸਾਨ ਹੋਇਆ।
ਹੂੰ ਹੂੰ ਹੂੰ
ਸ੍ਰੀ akal takht sahib ਦੀ ਮਾਣ ਮਰਜ਼ਾਦਾ ਨੂੰ ਢਾਹ ਲੱਗੀ ਹੈ ਔਰ ਦੇਰ ਆਏ ਦਰੁਸਤ ਆਏ।
ਹੂੰ
ਜੇ ਅੱਜ ਖੁਦ ਸੁਖਬੀਰ ਸਿੰਘ ਬਾਦਲ ਸਾਹਿਬ ਨੇ, ਖੁਦ ਧਾਮੀ ਸਾਹਿਬ ਨੇ ਤੇ ਭੂੰਦੜ ਸਾਹਿਬ ਨੇ ਅੱਗੇ ਆ ਕੇ ਇਹ ਪਹਿਲ ਕੀਤੀ ਹੈ ਤੇ ਚੰਗੀ ਗੱਲ ਹੈ।
ਜੀ। ਹੂੰ
ਤੇ ਮੈਂ ਤਾਂ ਇਹ ਕਹੂੰਗਾ ਕਿ ਤੁਰੰਤ ਉਹ ਗਾਣਾ ਵੀ ਸਾਰੇ ਥਾਵਾਂ ਤੋਂ ਹਟਵਾਉਣਾ ਚਾਹੀਦਾ ਔਰ ਤੁਰੰਤ ਇਹੋ ਜਿਹੇ ਜਿਹੜੇ ਤਨਖਾਹਦਾਰ ਲੋਕ ਰੱਖੇ ਹੈ, ਜਿਨ੍ਹਾਂ ਨੂੰ ਇਹ ਨਹੀਂ ਪਤਾ ਵੀ ਸਾਡੇ ਇਸ ਸਟੈਪ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਜਾਂ ਪ੍ਰਧਾਨ ਦੇ ਕਿੰਨਾ ਨੁਕਸਾਨ ਹੋ ਸਕਦਾ ਜਾਂ ਸਾਡੀ ਜਮਾਤ ਦਾ ਕਿੰਨਾ ਨੁਕਸਾਨ ਹੋ ਸਕਦਾ, ਇਹੋ ਜਿਹੇ ਲੋਕਾਂ ਤੋਂ ਕੀ ਕਰਾਓਗੇ ਤੁਸੀਂ ਤਾਂ?
ਹੂੰ ਜੀ। ਸਾਡੇ ਨਾਲ ਗਰੇਵਾਲ ਸਾਹਿਬ ਬਣੇ ਹੋਏ ਨੇ। ਗਰੇਵਾਲ ਸਾਹਿਬ, ਬਰਾੜ ਸਾਹਿਬ ਤਾਂ ਕਹਿ ਰਹੇ ਕਿ ਜਿਹੜਾ ਇਹ ਗਾਣਾ ਰਿਲੀਜ਼ ਹੋਇਆ ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਸਾਜ਼ਿਸ਼ ਹੋ ਰਹੀ ਹੈ, ਉਹ ਗੀਤ ਨੂੰ, ਉਹ ਗਾਣੇ ਨੂੰ ਵੀ ਸੋਸ਼ਲ ਮੀਡੀਆ ਤੋਂ ਹਟਾਉਣਾ ਚਾਹੀਦਾ ਹੈ।
ਦੇਖੋ ਜੀ, ਇਹ ਬਰਾੜ ਸਾਹਿਬ ਦਾ ਆਪਣਾ ਇਹਨਾਂ ਵਿਚਾਰ ਹੈ।
ਹੂੰ
ਮੈਂ ਉਹ ਨਾ ਗਾਣੇ ਦੀ ਇਹ ਜਾਣਦਾ ਕਿ ਕਿਹਨੇ ਕੀਤਾ ਕਿਹਨੇ ਨਹੀਂ ਕੀਤਾ, ਮੈਨੂੰ ਇਸ ਗੱਲ ਦੀ ਨਹੀਂ ਹੈ। ਗੱਲ ਇੱਕੋ ਹੀ ਹੈ ਕਿ ਸੁਖਬੀਰ ਸਿੰਘ ਬਾਦਲ ਨੇ ਕਦੇ ਵੀ ਅਕਾਲ ਤਖ਼ਤ ਸਾਹਿਬ ਤੋਂ ਮੁਨਕਰ ਨਹੀਂ ਹੋਏ ਨੇ।
ਹੂੰ
ਜੋ ਸਾਡੀ ਪੁਰਾਣੀ ਪਰੰਪਰਾ ਵਾ ਉਸ ਨੂੰ ਲੈ ਕੇ ਚੱਲੇ ਨੇ। ਕੌਣ ਕਰ ਰਿਹਾ ਕੌਣ ਨਹੀਂ ਕਰ ਰਿਹਾ, ਜੇ ਏਡੇ ਵੱਡੇ ਪੱਧਰ ਤੇ ਭੁੰਦੜ ਸਾਹਿਬ ਨੇ, ਸੁਖਬੀਰ ਸਿੰਘ ਬਾਦਲ ਸਾਹਿਬ ਨੇ ਜਾਂ ਸ਼੍ਰੋਮਣੀ ਕਮੇਟੀ ਨੇ ਇਸ ਗੱਲ ਦਾ ਨੋਟਿਸ ਲਿਆ, ਤਾਂ ਇਹਨਾਂ ਗੱਲਾਂ ਦਾ ਵੀ ਨੋਟਿਸ ਲੈਣਗੇ।
ਹੂੰ
ਪਰ ਮੈਂ ਇੱਕ ਗੱਲ ਕਹਿ ਦੇਵਾਂ ਕਿ ਇਹ ਭਾਵੇਂ ਅੱਜ ਜਿਹੜੀ akali dal ਵੱਲੋਂ ਗੱਲ ਆਈ ਆ ਕਿ ਅਕਾਲ ਤਖ਼ਤ ਸਾਹਿਬ ਦੇ ਨਾਂ ਤੇ ਕੋਈ ਆਪਾਂ ਬਿਆਨਬਾਜ਼ੀ ਨਹੀਂ ਕਰਨੀ, ਮੈਂ ਨਹੀਂ ਕਰਨੀ, ਅੱਜ ਮੈਂ ਉਲਝਣਾ ਨਹੀਂ ਗਾ ਇਸ ਗੱਲ ਦੇ ਵਿੱਚ, ਕਿਉਂਕਿ ਬਹੁਤ ਸਾਰੀਆਂ ਸ਼ਕਤੀਆਂ ਇਸ ਸਮੇਂ ਨੂੰ ਉਲਝਾਉਣਾ ਚਾਹੁੰਦੀਆਂ ਨੇ, ਵਿਗਾੜਨਾ ਚਾਹੁੰਦੀਆਂ ਨੇ।
ਜੀ। ਹੂੰ
ਪਰ ਮੈਂ ਇਹ ਗੱਲ ਦਾ ਵਿਸ਼ਵਾਸ ਕਰ ਸਕਦਾ ਕਿ ਬਹੁਤ ਸਾਰੇ ਲੋਕ ਜਿਹੜੇ ਆਪਣੇ ਆਪ ਨੂੰ ਅਕਾਲ ਤਖਤ ਨੂੰ ਸਮਰਪਿਤ ਰਹੇ, ਉਹ ਲੋਕ ਜਿਹੜੇ ਆ ਸਮੇਂ-ਸਮੇਂ ਨਾਲ ਅਕਾਲ ਤਖਤ ਨੂੰ ਇਹ ਵੀ ਕਹਿੰਦੇ ਦਿਸੇ ਵੀ ਨਹੀਂ ਜੀ ਐਦਾਂ ਨਹੀਂ ਜੀ, ਐਦਾਂ ਚਲਾਓ, ਇਹਦਾ ਸਟੀਅਰਿੰਗ ਜਿਹੜਾ ਵਾ ਇਹ ਤੁਸੀਂ ਇੱਧਰ ਨੂੰ ਮੋੜੋ ਤੇ ਇੱਧਰ ਨੂੰ ਮੋੜੋ।
ਜੀ। ਹੂੰ
ਸੋ ਉਹ ਗੱਲਾਂ ਚੰਗੀਆਂ ਨਹੀਂ ਆ। ਅਸੀਂ ਅਕਾਲ ਤਖਤ ਨੂੰ ਸਮਰਪਿਤ ਰਹੀਏ, ਇਹ ਸਾਡੀ ਵਿਰਾਸਤ ਹੈ ਜਿਹੜੀ ਸਾਡੀ ਸ਼ਾਨਾ ਮੱਤਾ ਇਤਿਹਾਸ ਵੀ ਆ।
ਹੂੰ
ਸੋ ਮੈਂ ਕਿਸੇ ਵਿਵਾਦ ਨਹੀਂ ਪੈਣਾ ਚਾਹੁੰਦਾ।
ਹੂੰ
ਸੋ ਮੈਨੂੰ ਇਹ ਲੱਗਦਾ ਕਿ ਜੇ ਸੁਖਬੀਰ ਸਿੰਘ ਬਾਦਲ ਨੇ, ਬਲਵਿੰਦਰ ਸਿੰਘ ਭੂੰਦੜ ਨੇ, ਧਾਮੀ ਸਾਹਿਬ ਨੇ ਜੇ ਇਸ ਗੱਲ ਦਾ ਨੋਟਿਸ ਲਿਆ ਵਾ, ਤਾਂ ਇਸ ਗੱਲ ਨੂੰ ਸਮਝ ਲੈਣਾ ਚਾਹੀਦਾ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਜਾਣਬੁੱਝ ਕੇ ਸ਼ਰਾਰਤ ਨਹੀਂ ਕਰਵਾਈ ਜਾ ਰਹੀ।
ਹੂੰ
ਇਹ ਜਿਹੜਾ ਕੁਝ ਹੋ ਰਿਹਾ ਉਹ ਆਪ ਮੁਹਾਰੇ ਹੋ ਰਿਹਾ ਜਾਂ ਕਿੱਦਾਂ ਹੋ ਰਿਹਾ, ਮੈਂ ਇਸ ਬਹਿਸ ਜੀ।
ਜੀ। ਬਰਾੜ ਸਾਹਿਬ, ਨਾਲ ਮੈਂ ਗਰੇਵਾਲ ਸਾਹਿਬ ਨੂੰ ਇਹ ਸਵਾਲ ਕੀਤਾ, ਤੁਹਾਨੂੰ ਵੀ ਸਵਾਲ ਕਰਾਂਗਾ ਕਿ ਜੇਕਰ 3 ਦਿਨ ਹੀ ਕਰੀਬ ਬਾਕੀ ਬਚੇ ਨੇ ਜਦੋਂ 2 ਤਰੀਕ ਨੂੰ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਹੋਣੀ ਹੈ, ਤੇ ਜੇਕਰ ਇਸ ਤੋਂ ਪਹਿਲਾਂ ਕੋਈ ਅਜਿਹਾ ਵਰਤਾਰਾ ਚੱਲ ਰਿਹਾ ਸੋਸ਼ਲ ਮੀਡੀਆ ਤੇ ਜਿਸ ਤਰੀਕੇ ਦੇ ਨਾਲ ਸੁਖਬੀਰ ਸਿੰਘ ਬਾਦਲ ਦੇ ਵੱਲੋਂ, ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਟਵੀਟ ਕੀਤਾ ਗਿਆ, ਤਾਂ ਤੁਹਾਨੂੰ ਇਸ ਦੇ ਪਿੱਛੇ ਉਹਨਾਂ ਤਾਕਤਾਂ ਦਾ ਮਕਸਦ ਕੀ ਨਜ਼ਰ ਆਉਂਦਾ ਹੈ?
ਦੇਖੋ, ਮੈਂ ਇੱਕ ਬੇਨਤੀ ਕਰਾਂ, ਮੈਂ ਫਿਰ ਦੁਹਰਾ ਦਿਆਂ ਕਿ ਪ੍ਰਧਾਨ ਦੇ ਮੀਡੀਆ ਸਲਾਹਕਾਰ ਨੇ ਗਾਣਾ ਬਣਵਾਇਆ ਤੇ ਰਿਲੀਜ਼ ਕਰਵਾਇਆ।
ਹੂੰ ਜੀ।
ਮੈਂ ਫਿਰ ਕਹਿ ਰਿਹਾ, ਜੇ ਜ਼ਰੂਰਤ ਹੈਗੀ ਇਸ ਚੀਜ਼ ਦੀ ਪੜਤਾਲ ਕਰਾਉਣ, ਪਰ ਉਹ ਜਦੋਂ ਪਤਾ ਨਹੀਂ ਇਹਨਾਂ ਨੂੰ ਕਿਹੜਾ ਸਟੈਪ ਕਿਹੜੇ ਵੇਲੇ ਚੱਕਣਾ, ਉਲਟਾ ਪੁੱਠਾ ਪੈ ਗਿਆ ਤੇ ਹੁਣ ਸਗੋਂ ਦੀ ਖੁਦ ਟਵੀਟ ਕਰਨ ਲੱਗੇ ਹੋਏ ਆ।
ਹੂੰ ਹੂੰ
ਉਹ ਰਿਕਾਰਡ ਤੇ ਪਿਆ ਨਾ ਹਲੇ ਵੀ।
ਠੀਕ ਹੈ ਜੀ।
ਪੀਟੀਸੀ ਦਾ ਛੋਟਾ ਚੈਂਪ ਇੱਕ ਪ੍ਰੋਗਰਾਮ ਚੱਲਦਾ ਹੈ ਜਿਹਦੇ ਤੇ ਡੇਲੀ ਰਿਕਾਰਡਿੰਗਾਂ ਹੁੰਦੀਆਂ, YouTube ਤੇ ਤੁਸੀਂ ਵੀ ਪਿਆ ਦੇਖ ਲਓ, ਪਰ ਜਦੋਂ ਤੁਸੀਂ ਦੇਖੋਗੇ ਤੁਹਾਨੂੰ ਖੁਦ ਬ ਖੁਦ ਪਤਾ ਲੱਗ ਜੂਗਾ ਕਿ ਕਿਹਨੇ ਕਰਾਇਆ।
ਹੂੰ ਜੀ। ਠੀਕ ਹੈ
ਦੂਜੀ ਗੱਲ, ਗਰੇਵਾਲ ਸਾਹਿਬ ਦੀ ਗੱਲ ਤਾਂ ਮੈਂ ਸਟੀਅਰਿੰਗ ਵਾਲੀ ਗੱਲ ਦਾ ਇੱਕ ਮੈਂ ਵੀ ਨਹੀਂ ਜਾਣਾ ਚਾਹੁੰਦਾ, ਉਸ ਜਾਬਤੇ ਨੂੰ ਮੈਂ ਵੀ ਨਹੀਂ ਤੋੜਨਾ ਚਾਹੁੰਦਾ।
ਠੀਕ ਹੈ ਠੀਕ ਹੈ। ਬਰਾੜ ਸਾਹਿਬ, ਥੋੜੇ ਥੋੜੇ ਸ਼ਬਦਾਂ 'ਚ ਜਵਾਬ ਦੇ ਦਿਓ ਆਪਣਾ। ਜੀ।
ਬਹੁਤ ਚਿਰ ਦੇ ਮੋੜੇ ਸੀ ਜਦੋਂ ਸਰਕਾਰੀ ਕੋਠੀਆਂ ਤੱਕ ਤਲਬੀਆਂ ਹੋ ਗਈਆਂ। ਇਹ ਗਲਤੀਆਂ ਕੀਤੀਆਂ ਤਾਂ ਜੇ ਨੀਵੀਂ ਪਾ ਕੇ ਭੁਗਤ ਲਾਂਗੇ, ਬਿਨਾਂ ਜ਼ਬਾਨ ਖੋਲੇ ਭੁਗਤ ਲਾਂਗੇ ਤਾਂ ਮੇਰੇ ਖਿਆਲ ਚੰਗੇ ਰਵਾਂਗੇ। ਤੇ ਜੇ ਆਪਾਂ ਇਹਨਾਂ ਚੀਜ਼ਾਂ ਨੂੰ ਇੱਕ ਦੂਜੇ ਨੂੰ ਨੀਵੇਂ ਦਿਖਾਉਣ 'ਚ ਹੀ ਲੱਗੇ ਰਵਾਂਗੇ ਤੇ ਹੋਰ ਨੁਕਸਾਨ ਹੁੰਦਾ ਤੁਰਿਆ ਜਾਊਗਾ।
ਠੀਕ ਹੈ।
ਮੇਰੀ ਤਾਂ ਹੱਥ ਜੋੜ ਕੇ ਬੇਨਤੀ ਹੈ ਪ੍ਰਧਾਨ ਸਾਹਿਬ ਨੂੰ ਕਿ ਅੱਜ ਜਿਹੜੇ ਵੀ ਬੰਦੇ ਤੁਹਾਡੇ ਇਹੋ ਜਿਹੇ ਹੈਗੇ ਨੇ ਜਿਹੜੇ ਜਮਾਤ ਨੂੰ ਵੀ ਢਾਹ ਲਾਉਂਦੇ ਆ ਤੇ ਤੁਹਾਨੂੰ ਵੀ ਢਾਹ ਲਾਉਂਦੇ ਆ, ਉਹਨਾਂ ਦੀ ਪਰਖ ਕਰਕੇ ਅੱਜ ਵੀ ਖੱਬੇ ਸੱਜੇ ਕਰ ਦਿਓ ਜੇ ਆਪਾਂ ਬਚਣਾ।
ਜੀ ਠੀਕ ਹੈ, ਠੀਕ ਹੈ ਬਰਾੜ ਸਾਹਿਬ, ਗਰੇਵਾਲ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ।